ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ Ci, Ci ਦੇ ਨਾਲ ਬਹੁਤ ਸਾਰੇ ਵਾਕ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਵੀਡੀਓ ਪਸੰਦ ਆਵੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਕਿਉਂਕਿ ਇਹੋ ਜਿਹੇ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਆਜੋ ਜੀ, ਕਰਦੇ ਹਾਂ ਅੱਜ ਦੀ video start. Ci penso io, ci penso io, ਇਸ ਦੀ ਜ਼ਿੰਮੇਵਾਰੀ ਮੇਰੀ ਹੈ ਜਾਂ ਮੈਂ ਇਸ ਬਾਰੇ ਸੋਚਾਂਗਾ, ਹੁਣ ਮੇਰਾ ਫਰਜ਼ ਹੈ ਕਿ ਮੈਂ ਕਿੱਦਾਂ ਕਿਵੇਂ ਕਰਨਾ ਆ। Ci penso io। Next ਵਾਕ ਹੈ ਜੀ ਆਪਣਾ Ci vado spesso, ci vado spesso। Ci vado ਮੈਂ ਉੱਥੇ ਜਾਂਦਾ ਹਾਂ, spesso ਅਕਸਰ। Ci vado spesso ਮੈਂ ਅਕਸਰ ਉੱਥੇ ਜਾਂਦਾ ਹਾਂ। Ci vado domani, ci vado domani ਮੈਂ ਕੱਲ੍ਹ ਉੱਥੇ ਜਾਵਾਂਗਾ। Ci vado ਮੈਂ ਜਾਵਾਂਗਾ, domani ਕੱਲ੍ਹ। Ci vado domani ਮੈਂ ਕੱਲ੍ਹ ਉੱਥੇ ਜਾਵਾਂਗਾ। ਨੈਕਸਟ ਵਾਕ ਹੈ ਜੀ Ci credo davvero, ci credo davvero। Ci credo ਮੈਂ ਵਿਸ਼ਵਾਸ ਕਰਦਾ ਹਾਂ, davvero ਸੱਚੀ ਜਾਂ ਸੱਚਮੁੱਚ। ਮੈਂ ਸੱਚਮੁੱਚ ਇਸ ਇਸ 'ਤੇ ਵਿਸ਼ਵਾਸ ਕਰਦਾ ਹਾਂ। Ci credo davvero। Ci vuole pazienza, ci vuole pazienza ਇਸ ਲਈ ਸਬਰ ਦੀ ਲੋੜ ਹੁੰਦੀ ਹੈ। Ci vuole ਇਸ ਲਈ ਲੋੜ ਹੁੰਦੀ ਹੈ, pazienza ਸਬਰ। Ci vuole pazienza ਇਸ ਲਈ ਸਬਰ ਦੀ ਲੋੜ ਹੁੰਦੀ ਹੈ। Ci metto un'ora, ci metto un'ora ਮੈਨੂੰ ਇੱਕ ਘੰਟਾ ਲੱਗਦਾ ਹੈ। Ci metto ਮੈਨੂੰ ਲੱਗਦਾ ਹੈ, un'ora ਇੱਕ ਘੰਟਾ। Ci provo subito, ci provo subito ਮੈਂ ਤੁਰੰਤ ਕੋਸ਼ਿਸ਼ ਕਰਾਂਗਾ। Subito ਮਤਲਬ ਤੁਰੰਤ। Ci torniamo presto, ci torniamo presto ਅਸੀਂ ਜਲਦੀ ਹੀ ਵਾਪਸ ਆਵਾਂਗੇ। Ci torniamo ਅਸੀਂ ਆਵਾਂਗੇ, presto ਯਾਨੀ ਕਿ ਜਲਦੀ ਹੀ। Ci torniamo presto ਅਸੀਂ ਜਲਦੀ ਵਾਪਸ ਆਵਾਂਗੇ। Ci andiamo insieme, ci andiamo insieme ਅਸੀਂ ਉੱਥੇ ਇਕੱਠੇ ਜਾਂਦੇ ਹਾਂ ਜਾਂ ਅਸੀਂ ਉੱਥੇ ਇਕੱਠੇ ਜਾਵਾਂਗੇ। Ci andiamo insieme, insieme ਦਾ ਮੀਨਸ ਹੁੰਦਾ ਇਕੱਠੇ, andiamo ਹੁੰਦਾ ਅਸੀਂ ਜਾਂਦੇ ਹਾਂ। ਨੈਕਸਟ ਹੈ ਜੀ Ci tengo molto, ci tengo molto ਮੈਂ ਇਸ ਦੀ ਬਹੁਤ ਪਰਵਾਹ ਕਰਦਾ ਹਾਂ। Ci tengo ਮੈਂ ਪਰਵਾਹ ਕਰਦਾ ਹਾਂ, molto ਬਹੁਤ। Ci vediamo dopo, ci vediamo dopo ਆਪਾਂ ਫੇਰ ਮਿਲਦੇ ਹਾਂ। Ci capisco poco, ci capisco poco ਮੈਨੂੰ ਇਸ ਦੀ ਜ਼ਿਆਦਾ ਸਮਝ ਨਹੀਂ ਆਉਂਦੀ। Poco ਮਤਲਬ ਘੱਟ, Ci manchi tanto, ci manchi tanto. ਅਸੀਂ ਤੁਹਾਨੂੰ ਬਹੁਤ ਯਾਦ ਕਰਦੇ ਹਾਂ। Ci sentiamo domani, ci sentiamo domani. ਅਸੀਂ ਕੱਲ੍ਹ ਗੱਲ ਕਰਦੇ ਹਾਂ ਜਾਂ ਅਸੀਂ ਕੱਲ੍ਹ ਗੱਲ ਕਰਾਂਗਾ ਕਰਾਂਗੇ। Domani means ਕੱਲ੍ਹ, ci sentiamo ਅਸੀਂ ਗੱਲ ਕਰਾਂਗੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Ci serve aiuto, ci serve aiuto. ਸਾਨੂੰ ਮਦਦ ਦੀ ਲੋੜ ਹੈ। Aiuto means ਮਦਦ, ci serve ਸਾਨੂੰ ਲੋੜ ਹੈ। Ci fa piacere, ci fa piacere. ਇਹ ਸਾਨੂੰ ਖੁਸ਼ ਕਰਦਾ ਹੈ ਜਾਂ ਇਸ ਨਾਲ ਸਾਨੂੰ ਖੁਸ਼ੀ ਮਿਲਦੀ ਹੈ। Ci fa piacere. Next ਵਾਕ ਹੈ ਜੀ, Ci lavoriamo sopra, ci lavoriamo sopra. ਅਸੀਂ ਇਸ 'ਤੇ ਕੰਮ ਕਰਦੇ ਹਾਂ। Ci lavoriamo ਅਸੀਂ ਕੰਮ ਕਰਦੇ ਹਾਂ, sopra ਇਸ 'ਤੇ, ਇਸ ਦੇ ਉੱਪਰ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Ci vediamo presto, ci vediamo presto. ਅਸੀਂ ਜਲਦੀ ਹੀ ਮਿਲਾਂਗੇ। Ci vediamo ਅਸੀਂ ਮਿਲਦੇ ਹਾਂ, presto ਜਲਦੀ ਹੀ। Ci vogliono anni, ci vogliono anni. ਇਸ ਵਿੱਚ ਕਈ ਸਾਲ ਲੱਗ ਜਾਂਦੇ ਹਨ। Anni ਹੁੰਦਾ ਸਾਲ, ਕਈ ਸਾਲ। ਇੱਕ anno anno ਹੁੰਦਾ, ਇੱਕ ਤੋਂ ਜ਼ਿਆਦਾ anni anni। Ci vuole tempo, ci vuole tempo. ਇਸ ਵਿੱਚ ਸਮਾਂ ਲੱਗਦਾ ਹੈ। ਜਦੋਂ ਤੁਸੀਂ ਕਿਸੇ ਨੂੰ ਕੁਐਸਚਨ ਕਰਨਾ ਕਿ ਕਿੰਨਾ ਟਾਈਮ ਲੱਗੇਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਪੁੱਛ ਸਕਦੇ ਹੋ, Ci vuole tempo, ਵੀ ਇਹਦੇ ਵਿੱਚ ਟਾਈਮ ਲੱਗੇਗਾ। Ci facciamo un giro, ci facciamo un giro. ਅਸੀਂ ਇਕੱਠੇ ਇੱਕ ਮਤਲਬ ਵਾਕ ਕਰਦੇ ਹਾਂ ਜਾਂ ਗੇੜਾ ਕੱਢਦੇ ਹਾਂ, ਦੌਰਾ ਕਰਦੇ ਹਾਂ। ਤੁਸੀਂ ਇਸ ਤਰੀਕੇ ਨਾਲ ਬੋਲ ਸਕਦੇ ਹੋ। Ci vuole coraggio, ci vuole coraggio. ਇਸ ਲਈ ਹਿੰਮਤ ਦੀ ਲੋੜ ਹੁੰਦੀ ਹੈ। Coraggio means ਹਿੰਮਤ, ci vuole ਇਸ ਲਈ ਲੋੜ ਹੁੰਦੀ ਹੈ। Ci proviamo insieme, ci proviamo insieme. ਆਓ ਮਿਲ ਕੇ ਕੋਸ਼ਿਸ਼ ਕਰੀਏ। Ci proviamo ਆਓ ਆਪਾਂ ਮਿਲ ਕੇ ਕੋਸ਼ਿਸ਼ ਕਰਦੇ ਹਾਂ। Insieme ਹੁੰਦਾ ਇਕੱਠੇ, ਇਕੱਠੇ ਹੋ ਕੇ ਜਦੋਂ ਕੋਈ ਕੰਮ ਕਰਦੇ ਹਾਂ। Ci vuole un attimo, ci vuole un attimo. ਇਸ ਨੂੰ ਇੱਕ ਸੈਕਿੰਡ ਲੱਗਦਾ ਹੈ ਜਾਂ ਇੱਕ ਪਲ ਲੱਗਦਾ ਹੈ, ਮਤਲਬ ਕਿਸੇ ਕੰਮ ਨੂੰ। Ci vuole un attimo. Ci serve una pausa, ci serve una pausa. ਸਾਨੂੰ ਇੱਕ ਵਿਰਾਮ ਦੀ ਲੋੜ ਹੈ, ਯਾਨੀ ਕਿ ਸਾਨੂੰ ਰੈਸਟ ਦੀ ਲੋੜ ਹੈ, ਤਾਂ ਤੁਸੀਂ ਇੱਦਾਂ ਬੋਲ ਸਕਦੇ ਹੋ Ci serve una pausa। Ci vuole energia। Ci vuole energia। ਇਸ ਲਈ ਊਰਜਾ ਦੀ ਲੋੜ ਹੁੰਦੀ ਹੈ। Energia ਭਾਵ ਐਨਰਜੀ। ਮੈਨੂੰ ਵੀ ਵੀਡੀਓਜ਼ ਬਣਾਉਣ ਲਈ ਐਨਰਜੀ ਦੀ ਲੋੜ ਹੁੰਦੀ ਆ ਅਤੇ ਤੁਸੀਂ ਇਹ ਐਨਰਜੀ ਆਪਣਾ ਕਮੈਂਟ ਕਰਕੇ, ਲਾਈਕ ਕਰਕੇ ਅਤੇ ਸ਼ੇਅਰ ਕਰਕੇ ਮੈਨੂੰ ਦੇ ਸਕਦੇ ਹੋ। ਨੈਕਸਟ ਵਾਕ ਹੈ ਜੀ Ci fa bene। Ci fa bene। ਇਹ ਸਾਡੇ ਲਈ ਚੰਗਾ ਹੈ। Ci parliamo domani। Ci parliamo domani। ਅਸੀਂ ਕੱਲ੍ਹ ਗੱਲ ਕਰਦੇ ਹਾਂ। Ci vuole amore। Ci vuole amore। ਇਸ ਲਈ ਪਿਆਰ ਦੀ ਲੋੜ ਹੁੰਦੀ ਹੈ ਜਾਂ ਇਸ ਕੰਮ ਨੂੰ ਪਿਆਰ ਦੀ ਲੋੜ ਹੈ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਵੀਡੀਓ ਪਸੰਦ ਆ ਰਹੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਆਜੋ ਜੀ, ਦੇਖ ਲੈਂਦੇ ਹਾਂ ਨੈਕਸਟ ਵਾਕ। Ci penso spesso। Ci penso spesso। ਮੈਂ ਅਕਸਰ ਇਸ ਬਾਰੇ ਸੋਚਦਾ ਹਾਂ। Spesso ਦਾ ਮੀਨਸ ਹੁੰਦਾ ਅਕਸਰ। Ci penso ਮੈਂ ਸੋਚਦਾ ਹਾਂ। Ci mettiamo impegno। Ci mettiamo impegno। ਅਸੀਂ ਇਸ ਵਿੱਚ ਕੋਸ਼ਿਸ਼ ਕਰਦੇ ਹਾਂ ਜਾਂ ਅਸੀਂ ਇਸ ਵਿੱਚ ਕੋਸ਼ਿਸ਼ ਕੀਤੀ। Impegno ਦਾ ਮੀਨਸ ਹੁੰਦਾ ਕੋਸ਼ਿਸ਼ ਕਰਨਾ। Ci pensa lui। Ci pensa lui। ਉਹ ਇਸ ਦੀ ਦੇਖਭਾਲ ਕਰਦਾ ਹਾਂ ਕਰਦਾ ਹੈ ਜਾਂ ਫਿਰ ਉਹ ਇਸ ਬਾਰੇ ਸੋਚੇਗਾ। Ci pensa lui। Next ਵਾਕ ਦੇਖ ਲੈਂਦੇ ਹਾਂ ਜੀ। Ci metti poco। Ci metti poco। ਇਸ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ ਜਾਂ ਇਸ ਨੂੰ ਘੱਟ ਸਮਾਂ ਲੱਗਦਾ ਹੈ। Ci sei dentro। Ci sei dentro। ਤੁਸੀਂ ਇਸ ਦੇ ਅੰਦਰ ਹੋ ਜਾਂ ਤੁਸੀਂ ਇਸ ਦੇ ਵਿੱਚ ਹੋ। ਨੈਕਸਟ ਵਾਕ ਦੇਖਦੇ ਹਾਂ ਜੀ। Ci torno presto। Ci torno presto। Ci torno means ਮੈਂ ਵਾਪਸ ਆਵਾਂਗਾ, presto ਜਲਦੀ। Ci vuole fortuna। Ci vuole fortuna। ਇਸ ਲਈ ਕਿਸਮਤ ਦੀ ਲੋੜ ਹੁੰਦੀ ਹੈ। Fortuna means ਕਿਸਮਤ, ci vuole ਇਸ ਲਈ ਲੋੜ ਹੁੰਦੀ ਹੈ। ਅੱਗੇ ਆ ਜਾਂਦਾ ਜੀ Ci puoi contare। Ci puoi contare। ਤੁਸੀਂ ਇਸ 'ਤੇ ਭਰੋਸਾ ਕਰ ਸਕਦੇ ਹੋ। Ci puoi contare। Ci servono soldi। Ci servono soldi। ਸਾਨੂੰ ਇਸ ਲਈ ਪੈਸੇ ਦੀ ਲੋੜ ਹੁੰਦੀ ਹੈ। Soldi means ਪੈਸਾ, ci servono ਸਾਨੂੰ ਲੋੜ ਹੁੰਦੀ ਹੈ। Ci siamo dentro। Ci siamo dentro। ਅਸੀਂ ਇਸ ਦੇ ਅੰਦਰ ਹਾਂ ਜਾਂ ਅਸੀਂ ਇਸ ਦੇ ਵਿੱਚ ਹਾਂ। Ci fa male। Ci fa male। ਇਹ ਸਾਨੂੰ ਦੁੱਖ ਦਿੰਦਾ ਹੈ।
ਇਹ ਵਾਲੀ ਚੀਜ਼ ਸਾਨੂੰ ਦੁੱਖ ਦਿੰਦੀ ਹੈ। Ci vuole esperienza, ci vuole esperienza। ਇਸ ਲਈ ਤਜਰਬੇ ਦੀ ਲੋੜ ਹੁੰਦੀ ਹੈ। Esperienza ਹੁੰਦਾ ਤਜਰਬਾ, ci vuole ਇਸ ਲਈ ਲੋੜ ਹੁੰਦੀ ਹੈ। Ci vuole aiuto, ci vuole aiuto। ਇਸ ਲਈ ਸਾਨੂੰ ਮਦਦ ਦੀ ਲੋੜ ਹੈ। Aiuto means ਮਦਦ। Ci crediamo, ci crediamo ancora, ci crediamo ancora। ਅਸੀਂ ਅਜੇ ਵੀ ਇਸ ਵਿੱਚ ਵਿਸ਼ਵਾਸ ਕਰਦੇ ਹਾਂ। Ancora ਅਜੇ ਵੀ। Ci cre Ci sono problemi, ci sono problemi, ci sono problemi। ਕੀ ਕੋਈ ਸਮੱਸਿਆਵਾਂ ਹਨ? Ci vogliono sacrifici, ci vogliono sacrifici। ਕੁਰਬਾਨੀਆਂ ਦੀ ਲੋੜ ਹੈ। Sacrifici ਕੀ ਹੁੰਦੀਆਂ ਨੇ? ਸੈਕਰੀਫਾਈਸਿਸ, ਯਾਨੀ ਕਿ ਕੁਰਬਾਨੀਆਂ। ਇਸ ਦੇ ਵਾਸਤੇ ਕੁਰਬਾਨੀਆਂ ਦੀ ਲੋੜ ਹੁੰਦੀ ਹੈ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Ci vediamo là, ci vediamo là। ਤੁਹਾਨੂੰ ਉੱਥੇ ਮਿਲਾਂਗਾ ਜਾਂ ਆਪਾਂ ਉੱਥੇ ਮਿਲਦੇ ਹਾਂ। Ci riesci sempre, ci riesci sempre। ਤੁਸੀਂ ਹਮੇਸ਼ਾ ਸਫਲ ਹੁੰਦੇ ਹੋ ਜਾਂ ਤੁਸੀਂ ਹਮੇਸ਼ਾ ਇੱਕ ਕੰਮ ਕਰ ਲੈਂਦੇ ਹੋ। ਨੈਕਸਟ ਵਾਕ ਦੇਖਦੇ ਹਾਂ ਜੀ। Ci pensiamo dopo, ci pensiamo dopo। ਇਸ ਬਾਰੇ ਅਸੀਂ ਬਾਅਦ ਵਿੱਚ ਸੋਚਾਂਗੇ। Dopo ਹੁੰਦਾ ਬਾਅਦ ਵਿੱਚ, ci pensiamo ਮਤਲਬ ਅਸੀਂ ਸੋਚਾਂਗੇ ਜਾਂ ਸੋਚਦੇ ਹਾਂ। Ci vado sempre, ci vado sempre। ਮੈਂ ਹਮੇਸ਼ਾ ਉੱਥੇ ਜਾਂਦਾ ਹਾਂ। Ci pensi mai? ਕੀ ਤੁਸੀਂ ਕਦੇ ਇਸ ਬਾਰੇ ਨਹੀਂ ਸੋਚਿਆ? Ci pensi mai? ਕੀ ਤੁਸੀਂ ਕਦੇ ਇਸ ਬਾਰੇ ਸੋਚਿਆ ਹੈ? ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Thank you so much for watching this video. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।